ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, Dengue ਦੀ ਬਿਮਾਰੀ ਕਿਸ ਜਾਨਵਰ ਦੁਆਰਾ ਫੈਲਦੀ ਹੈ? ਬਿੱਲੀ ਦੁਆਰਾ, ਚੂਹੇ ਦੁਆਰਾ, ਮੱਛਰ ਦੁਆਰਾ ਜਾਂ ਕੁੱਤੇ ਦੁਆਰਾ? ਸਹੀ ਉੱਤਰ ਮੱਛਰ ਦੁਆਰਾ। Dengue ਦੀ ਬਿਮਾਰੀ ਐਡੀਜ਼ ਇਜਿਪਟੀ ਮੱਛਰ ਦੇ ਕੱਟਣ ਨਾਲ ਫੈਲਦੀ ਹੈ, ਜੋ Dengue ਵਾਇਰਸ ਨੂੰ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਪਹੁੰਚਾਉਂਦਾ ਹੈ। ਇਹ ਵਾਇਰਸ ਮਾਦਾ ਐਡੀਜ਼ ਮੱਛਰ ਦੇ ਕੱਟਣ ਨਾਲ ਫੈਲਦਾ ਹੈ, ਜੋ ਦਿਨ ਵੇਲੇ, ਖਾਸ ਕਰਕੇ ਸਵੇਰ ਅਤੇ ਸ਼ਾਮ ਵੇਲੇ ਸਭ ਤੋਂ ਵੱਧ ਸਰਗਰਮ ਹੁੰਦਾ ਹੈ। Dengue ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਵਿੱਚ ਸਿੱਧਾ ਨਹੀਂ ਫੈਲਦਾ, ਸਗੋਂ ਮੱਛਰਾਂ ਰਾਹੀਂ ਫੈਲਦਾ ਹੈ। ਦੂਜਾ ਪ੍ਰਸ਼ਨ, ਦੁਨੀਆ ਦੀ ਪਹਿਲੀ ਉੱਡਣ ਵਾਲੀ ਕਾਰ ਕਿਸ ਦੇਸ਼ ਨੇ ਬਣਾਈ? ਅਮਰੀਕਾ ਨੇ, ਭਾਰਤ ਨੇ, ਚੀਨ ਨੇ ਜਾਂ ਜਾਪਾਨ ਨੇ? ਸਹੀ ਉੱਤਰ ਅਮਰੀਕਾ ਨੇ। ਦੁਨੀਆ ਦੀ ਪਹਿਲੀ ਉੱਡਣ ਵਾਲੀ ਕਾਰ ਸੰਯੁਕਤ ਰਾਜ ਅਮਰੀਕਾ ਵਿੱਚ ਬਣਾਈ ਗਈ ਸੀ। ਅਲੈਫ ਐਰੋਨੌਟਿਕਸ ਨਾਮਕ ਇੱਕ ਅਮਰੀਕੀ ਕੰਪਨੀ ਨੇ ਮਾਡਲ ਜ਼ੀਰੋ ਨਾਮਕ ਇੱਕ ਇਲੈਕਟ੍ਰਿਕ ਕਾਰ ਉੱਡਣ ਵਾਲੀ ਵਿਕਸਿਤ ਕੀਤੀ ਹੈ, ਜਿਸ ਨੂੰ ਸੜਕਾਂ 'ਤੇ ਚਲਾਇਆ ਜਾ ਸਕਦਾ ਹੈ ਅਤੇ ਹਵਾ ਵਿੱਚ ਵੀ ਉਡਾਇਆ ਜਾ ਸਕਦਾ ਹੈ। ਤੀਜਾ ਪ੍ਰਸ਼ਨ, ਕੀ ਚੰਦਰਮਾ 'ਤੇ ਮੀਂਹ ਪੈਂਦਾ ਹੈ? ਹਾਂ, ਮੀਂਹ ਪੈਂਦਾ ਹੈ। ਨਹੀਂ, ਮੀਂਹ ਪੈਂਦਾ। ਹਰ 5 ਸਾਲ ਵਿੱਚ ਇੱਕ ਵਾਰ ਪੈਂਦਾ ਜਾਂ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਸਹੀ ਉੱਤਰ ਨਹੀਂ ਮੀਂਹ ਪੈਂਦਾ ਹੈ। ਚੰਦਰਮਾ 'ਤੇ ਧਰਤੀ ਵਾਂਗ ਮੀਂਹ ਨਹੀਂ ਪੈਂਦਾ, ਕਿਉਂਕਿ ਇਸ 'ਤੇ ਵਾਯੂਮੰਡਲ ਨਹੀਂ ਹੈ। ਵਾਯੂਮੰਡਲ ਦੀ ਘਾਟ ਕਾਰਨ ਬੱਦਲ ਨਹੀਂ ਬਣ ਸਕਦੇ ਅਤੇ ਪਾਣੀ ਦੀਆਂ ਬੂੰਦਾਂ ਨਹੀਂ ਡਿੱਗ ਸਕਦੀਆਂ। ਹਾਲਾਂਕਿ ਚੰਦਰਮਾ 'ਤੇ ਲਗਾਤਾਰ ਛੋਟੇ ਉਲਕਾ ਪਿੰਡਾਂ, ਮਾਈਕਰੋਮੀਟਿਓਰਿਟੀਜ਼ ਡਿੱਗਦੇ ਰਹਿੰਦੇ ਹਨ, ਜਿਸ ਨੂੰ ਕੁਝ ਲੋਕ ਮੀਂਹ ਦੀ ਤਰ੍ਹਾਂ ਵੀ ਕਹਿ ਸਕਦੇ ਹਨ। ਚੌਥਾ ਪ੍ਰਸ਼ਨ, ਕਿਸ ਦੇਸ਼ ਵਿੱਚ ਨੀਲੀ ਜੀਨਸ ਪਹਿਨਣ 'ਤੇ ਪਾਬੰਦੀ ਹੈ? ਸ਼੍ਰੀਲੰਕਾ ਵਿੱਚ, ਨੇਪਾਲ ਵਿੱਚ, ਭਾਰਤ ਵਿੱਚ ਜਾਂ ਉੱਤਰੀ ਕੋਰੀਆ ਵਿੱਚ? ਸਹੀ ਉੱਤਰ ਉੱਤਰੀ ਕੋਰੀਆ ਵਿੱਚ। ਉੱਤਰੀ ਕੋਰੀਆ ਇੱਕ ਅਜਿਹਾ ਦੇਸ਼ ਹੈ ਜਿੱਥੇ ਨੀਲੀ ਜੀਨਸ 'ਤੇ ਪਾਬੰਦੀ ਹੈ, ਕਿਉਂਕਿ ਨੀਲੀ ਜੀਨਸ ਨੂੰ ਪੱਛਮੀ ਸੱਭਿਆਚਾਰ ਅਤੇ ਅਮਰੀਕੀ ਸਾਮਰਾਜਵਾਦ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਨੀਲੀ ਜੀਨਸ ਪਹਿਨਣ ਨਾਲ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਜੇਲ੍ਹ ਵਿੱਚ ਕੈਦ ਹੋ ਸਕਦੀ ਹੈ। ਇਸ ਪਾਬੰਦੀ ਤੋਂ ਇਲਾਵਾ ਉੱਤਰੀ ਕੋਰੀਆ ਵਿੱਚ ਫਟੇ ਹੋਏ ਡੈਨਿਮ, ਬ੍ਰਾਂਡਡ ਟੀ-ਸ਼ਰਟਾਂ ਅਤੇ ਕੁਝ ਖਾਸ ਹੇਅਰ ਸਟਾਈਲਾਂ 'ਤੇ ਵੀ ਪਾਬੰਦੀ ਹੈ। ਪੰਜਵਾਂ ਪ੍ਰਸ਼ਨ, ਕਿਹੜਾ ਦੇਸ਼ ਸਭ ਤੋਂ ਵੱਧ ਫਿਲਮਾਂ ਬਣਾਉਂਦਾ ਹੈ? ਅਮਰੀਕਾ, ਨੇਪਾਲ, ਚੀਨ ਜਾਂ ਭਾਰਤ?
ਸਹੀ ਉੱਤਰ ਭਾਰਤ। ਭਾਰਤ ਸਭ ਤੋਂ ਵੱਧ ਫਿਲਮਾਂ ਦਾ ਨਿਰਮਾਣ ਕਰਦਾ ਹੈ। ਹਰ ਸਾਲ ਲਗਭਗ 1500 ਤੋਂ 2000 ਫਿਲਮਾਂ ਦਾ ਨਿਰਮਾਣ ਕਰਦਾ ਹੈ, ਜਿਸ ਵਿੱਚ ਬਾਲੀਵੁੱਡ ਅਤੇ ਕਈ ਹੋਰ ਖੇਤਰੀ ਭਾਸ਼ਾਵਾਂ ਦੀਆਂ ਫਿਲਮਾਂ ਸ਼ਾਮਲ ਹਨ। ਸੰਯੁਕਤ ਰਾਜ ਅਮਰੀਕਾ ਇੱਕ ਪ੍ਰਮੁੱਖ ਫਿਲਮ ਨਿਰਮਾਤਾ ਵੀ ਹੈ। ਇਹ ਫਿਲਮ ਨਿਰਮਾਤਾਵਾਂ ਦੀ ਗਿਣਤੀ ਦੇ ਮਾਮਲੇ ਵਿੱਚ ਦੂਜਾ ਸਭ ਤੋਂ ਵੱਡਾ ਦੇਸ਼ ਹੈ, ਪਰ ਇਸ ਦਾ ਹਾਲੀਵੁੱਡ ਉਦਯੋਗ ਆਮਦਨ ਅਤੇ ਵਿਸ਼ਵ ਵਿਆਪੀ ਪ੍ਰਭਾਵ ਦੇ ਮਾਮਲੇ ਵਿੱਚ ਸਭ ਤੋਂ ਅੱਗੇ ਹੈ। ਛੇਵਾਂ ਪ੍ਰਸ਼ਨ, ਦੁਨੀਆ ਦਾ ਸਭ ਤੋਂ ਚਲਾਕ ਜਾਨਵਰ ਕਿਹੜਾ ਹੈ? ਕੁੱਤਾ, ਲੂੰਬੜੀ, ਬਿੱਲੀ ਜਾਂ ਬਾਂਦਰ? ਸਹੀ ਉੱਤਰ ਲੂੰਬੜੀ। ਲੂੰਬੜੀ ਨੂੰ ਅਕਸਰ ਦੁਨੀਆ ਦਾ ਸਭ ਤੋਂ ਹੁਸ਼ਿਆਰ ਜਾਨਵਰ ਮੰਨਿਆ ਜਾਂਦਾ ਹੈ, ਜੋ ਆਪਣੀ ਚੁਸਤੀ ਅਤੇ ਸਮੱਸਿਆ ਹੱਲ ਕਰਨ ਦੇ ਹੁਨਰਾਂ ਲਈ ਜਾਣਿਆ ਜਾਂਦਾ ਹੈ, ਜਿਵੇਂ ਕਿ ਵੱਡੇ ਸ਼ਿਕਾਰੀਆਂ ਤੋਂ ਭੋਜਨ ਚੋਰੀ ਕਰਨਾ। ਹਾਲਾਂਕਿ ਚਿੰਪੈਂਜੀ ਵਰਗੇ ਜਾਨਵਰ, ਜੋ ਕਿ ਮਨੁੱਖਾਂ ਦੇ ਸਭ ਤੋਂ ਨਜ਼ਦੀਕੀ ਰਿਸ਼ਤੇਦਾਰਾਂ ਵਿੱਚੋਂ ਹਨ, ਅਤੇ ਡੋਲਫਿਨ, ਜੋ ਕਿ ਸਭ ਤੋਂ ਬੁੱਧੀਮਾਨ ਸਮੁੰਦਰੀ ਜੀਵਾਂ ਵਿੱਚੋਂ ਹਨ, ਵੀ ਬਹੁਤ ਬੁੱਧੀਮਾਨ ਹਨ। ਸੱਤਵਾਂ ਪ੍ਰਸ਼ਨ, ਕਿਸ ਦੇਸ਼ ਨੇ ਚੰਦ 'ਤੇ ਕਪਾਹ ਦਾ ਪੌਦਾ ਉਗਾਇਆ? ਚੀਨ ਨੇ, ਭਾਰਤ ਨੇ, ਅਮਰੀਕਾ ਨੇ ਜਾਂ ਜਾਪਾਨ ਨੇ? ਸਹੀ ਉੱਤਰ ਚੀਨ ਨੇ। ਚੀਨ ਨੇ ਚਾਂਗੀ 4 ਮਿਸ਼ਨ ਦੌਰਾਨ ਚੰਦਰਮਾ 'ਤੇ ਕਪਾਹ ਦੇ ਪੌਦੇ ਸਫਲਤਾਪੂਰਵਕ ਉਗਾਏ। ਇਹ ਚੰਦਰਮਾ ਦੀ ਸਤ੍ਹਾ 'ਤੇ ਕਿਸੇ ਵੀ ਜੈਵਿਕ ਪਦਾਰਥ ਨੂੰ ਉਗਾਉਣ ਦਾ ਪਹਿਲਾ ਮੌਕਾ ਸੀ। ਚੀਨ ਦਾ ਚਾਂਗੀ 4 ਚੰਦਰਮਾ ਲੈਂਡਰ 11 ਜਨਵਰੀ 2019 ਨੂੰ ਚੰਦਰਮਾ ਦੇ ਦੂਰ ਵਾਲੇ ਪਾਸੇ ਉਤਰਿਆ। ਇਸ ਮਿਸ਼ਨ ਵਿੱਚ ਛੋਟੇ ਬਾਇਓਸਫੀਅਰ ਵਿੱਚ ਕਪਾਹ, ਰੇਪਸੀਡ, ਆਲੂ ਅਤੇ ਹੋਰ ਬੀਜ ਵੀ ਲੈ ਗਿਆ ਸੀ। ਚੀਨੀ ਵਿਗਿਆਨੀਆਂ ਦੇ ਅਨੁਸਾਰ ਇਸ ਜੀਵ ਮੰਡਲ ਬਾਇਓਸਫੀਅਰ ਦੇ ਅੰਦਰ ਇੱਕ ਕਪਾਹ ਦਾ ਬੀਜ ਉੱਗਿਆ, ਜਿਸ ਨਾਲ ਇਹ ਚੰਦਰਮਾ 'ਤੇ ਉੱਗਣ ਵਾਲਾ ਪਹਿਲਾ ਪੌਦਾ ਬਣ ਗਿਆ। ਹਾਲਾਂਕਿ ਚੰਦਰਮਾ ਦੀ ਰਾਤ ਦੇ ਬਹੁਤ ਜ਼ਿਆਦਾ ਠੰਡੇ ਤਾਪਮਾਨ -170 ਡਿਗਰੀ ਦੇ ਕਾਰਨ ਪੌਦਾ ਬਚ ਨਹੀਂ ਸਕਿਆ ਅਤੇ ਮਰ ਗਿਆ। ਅੱਠਵਾਂ ਪ੍ਰਸ਼ਨ, ਕਿਹੜਾ ਜਾਨਵਰ ਸਭ ਤੋਂ ਆਲਸੀ ਹੁੰਦਾ ਹੈ? ਸਲੋਥ, ਹਾਥੀ, ਜਿਰਾਫ ਜਾਂ ਸ਼ੇਰ? ਸਹੀ ਉੱਤਰ ਸਲੋਥ। ਦੁਨੀਆ ਦਾ ਸਭ ਤੋਂ ਆਲਸੀ ਜਾਨਵਰ ਸਲੋਥ ਹੈ, ਜੋ ਲਗਭਗ ਆਪਣੀ ਪੂਰੀ ਜ਼ਿੰਦਗੀ ਰੁੱਖਾਂ ਵਿੱਚ ਉਲਟਾ ਲਟਕਦਾ ਰਹਿੰਦਾ ਹੈ। ਇਹ ਬਹੁਤ ਹੌਲੀ-ਹੌਲੀ ਚੱਲਦਾ ਹੈ, ਇੱਕ ਪੱਤਾ ਹਜ਼ਮ ਕਰਨ ਵਿੱਚ ਇੱਕ ਮਹੀਨੇ ਤੱਕ ਦਾ ਸਮਾਂ ਲੈ ਸਕਦਾ ਹੈ ਅਤੇ ਦਿਨ ਵਿੱਚ 15 ਤੋਂ 20 ਘੰਟੇ ਸੌਂਦਾ ਹੈ। ਸਲੋਥ ਦਾ ਹੌਲੀ ਮੈਟਾਬੋਲਿਜ਼ਮ ਇਸ ਦੀ ਸੁਸਤੀ ਦਾ ਮੁੱਖ ਕਾਰਨ ਹੈ। ਸਲੋਥ ਇੰਨੇ ਹੌਲੀ ਹੁੰਦੇ ਹਨ ਕਿ ਉਹਨਾਂ ਦੇ ਸਰੀਰ 'ਤੇ ਕਾਈ ਉੱਗ ਜਾਂਦੀ ਹੈ, ਜਿਸ ਨਾਲ ਉਹ ਰੁੱਖਾਂ ਵਿੱਚ ਲੁਕ ਸਕਦੇ ਹਨ ਅਤੇ ਸ਼ਿਕਾਰੀਆਂ ਤੋਂ ਸੁਰੱਖਿਅਤ ਰਹਿ ਸਕਦੇ ਹਨ। ਨੌਵਾਂ ਪ੍ਰਸ਼ਨ, ਕਿਸ ਪੰਛੀ ਦੀ ਨਜ਼ਰ ਸਭ ਤੋਂ ਤੇਜ਼ ਹੁੰਦੀ ਹੈ? ਤੋਤੇ ਦੀ, ਬਾਜ਼ ਦੀ, ਮੋਰ ਦੀ ਜਾਂ ਕਾਂ ਦੀ?
ਸਹੀ ਉੱਤਰ ਬਾਜ ਦੀ। ਬਾਜ ਦੀ ਨਜ਼ਰ ਸਭ ਤੋਂ ਤੇਜ਼ ਹੁੰਦੀ ਹੈ, ਜਿਨ੍ਹਾਂ ਦੀ ਨਜ਼ਰ ਔਸਤ ਮਨੁੱਖ ਨਾਲੋਂ 4 ਤੋਂ 8 ਗੁਣਾ ਤੇਜ਼ ਹੁੰਦੀ ਹੈ। ਬਾਜ ਦੀਆਂ ਅੱਖਾਂ ਬਹੁਤ ਤਿੱਖੀਆਂ ਹੁੰਦੀਆਂ ਹਨ, ਜੋ ਉਹਨਾਂ ਨੂੰ ਬਹੁਤ ਦੂਰੀ ਤੋਂ ਆਪਣੇ ਸ਼ਿਕਾਰ ਨੂੰ ਲੱਭਣ ਵਿੱਚ ਮਦਦ ਕਰਦੀਆਂ ਹਨ। ਭਾਵੇਂ ਬਾਜ ਦਾ ਭਾਰ ਘੱਟ ਹੁੰਦਾ ਹੈ, ਉਹਨਾਂ ਦੀਆਂ ਅੱਖਾਂ ਆਕਾਰ ਵਿੱਚ ਮਨੁੱਖਾਂ ਦੇ ਬਰਾਬਰ ਹੁੰਦੀਆਂ ਹਨ, ਪਰ ਉਹ ਬਹੁਤ ਜ਼ਿਆਦਾ ਸਪਸ਼ਟਤਾ ਨਾਲ ਦੇਖ ਸਕਦੇ ਹਨ। ਹੋਰ ਪੰਛੀ ਵੀ ਆਪਣੀ ਸ਼ਾਨਦਾਰ ਦ੍ਰਿਸ਼ਟੀ ਲਈ ਜਾਣੇ ਜਾਂਦੇ ਹਨ, ਜਿਵੇਂ ਕਿ ਉੱਲੂਆਂ ਦੀ ਰਾਤ ਦੀ ਬਹੁਤ ਵਧੀਆ ਨਜ਼ਰ ਹੁੰਦੀ ਹੈ, ਜੋ ਉਹਨਾਂ ਨੂੰ ਰਾਤ ਨੂੰ ਬਿਹਤਰ ਢੰਗ ਨਾਲ ਦੇਖਣ ਵਿੱਚ ਮਦਦ ਕਰਦੀ ਹੈ। ਬਾਜ ਦੀ ਇੱਕ ਪ੍ਰਜਾਤੀ ਪੈਰੇਗ੍ਰੀਨ ਫਾਲਕਨ ਹੈ, ਜਿਸ ਦੀ ਨਜ਼ਰ ਬਹੁਤ ਤੇਜ਼ ਹੁੰਦੀ ਹੈ। ਉਹ ਪ੍ਰਤੀ ਸੈਕਿੰਡ 130 ਫਰੇਮ ਤੱਕ ਦੇਖ ਸਕਦੇ ਹਨ, ਜੋ ਕਿ ਮਨੁੱਖ ਨਾਲੋਂ ਲਗਭਗ ਦੁੱਗਣੀ ਤੇਜ਼ ਹੈ। 10ਵਾਂ ਪ੍ਰਸ਼ਨ, ਕਿਸ ਫਲ ਨੂੰ ਖਾਣ ਨਾਲ ਦੰਦ ਸਾਫ਼ ਹੋ ਜਾਂਦੇ ਹਨ? ਅੰਗੂਰ ਨਾਲ, ਅੰਬ ਨਾਲ, ਸੇਬ ਨਾਲ ਜਾਂ ਕੇਲੇ ਨਾਲ? ਸਹੀ ਉੱਤਰ ਸੇਬ ਨਾਲ। ਸੇਬ ਅਤੇ ਹੋਰ ਕਰੰਚੀ ਫਲ ਅਤੇ ਸਬਜ਼ੀਆਂ, ਜਿਵੇਂ ਕਿ ਗਾਜਰ ਅਤੇ ਅਜਵਾਇਣ, ਖਾਣ ਨਾਲ ਦੰਦਾਂ ਨੂੰ ਕੁਦਰਤੀ ਤੌਰ 'ਤੇ ਸਾਫ਼ ਕਰਨ ਵਿੱਚ ਮਦਦ ਮਿਲਦੀ ਹੈ। ਸੇਬ ਵਰਗੇ ਰੇਸ਼ੇਦਾਰ ਫਲ ਚਬਾਉਣ ਨਾਲ ਥੁੱਕ ਦਾ ਉਤਪਾਦਨ ਵੱਧਦਾ ਹੈ, ਜੋ ਬੈਕਟੀਰੀਆ ਅਤੇ ਭੋਜਨ ਦੇ ਕਣਾਂ ਨੂੰ ਧੋ ਕੇ ਬਾਹਰ ਕੱਢ ਦਿੰਦਾ ਹੈ। ਸਟ੍ਰਾਬੇਰੀ ਵਿੱਚ ਪਾਇਆ ਜਾਣ ਵਾਲਾ ਮਲਿਕ ਐਸਿਡ ਦੰਦਾਂ ਤੋਂ ਦਾਗ ਧੱਬੇ ਹਟਾਉਣ ਵਿੱਚ ਮਦਦ ਕਰਦਾ ਹੈ, ਜਦਕਿ ਅਨਾਨਾਸ ਵਿੱਚ ਮੌਜੂਦ ਬਰੋਮੈਲਿਨ ਐਂਜ਼ਾਈਮ ਦੰਦਾਂ 'ਤੇ ਜਮ੍ਹਾਂ ਹੋਈ ਪਲੇਕ ਦੀ ਪਰਤ ਨੂੰ ਘੋਲ ਸਕਦਾ ਹੈ। ਕੱਚੀ ਬਰੋਕਲੀ ਖਾਣ ਨਾਲ ਤੁਹਾਡੇ ਦੰਦ ਚਮਕਦਾਰ ਅਤੇ ਸਾਫ਼ ਰਹਿੰਦੇ ਹਨ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।